ਲਓ ਵੀ ਮਿੱਤਰੋ, ਮੈਗੀ ਦੀ ਤਿਆਰੀ ਹੋਣ ਦੀ ਜੇ ਸਵੇਰੇ ਸਵੇਰੇ। ਸਾਰਿਆਂ ਨੂੰ ਗੁੱਡ ਮਾਰਨਿੰਗ।
ਸਾਰੇ ਖਾ ਬੇਟਾ।
ਤੇ ਬਹੁਤ ਇੰਨਾ ਕੁ ਪਾਣੀ ਤੇ ਆਪਾਂ ਸਟੋਵ ਲੈ ਆਉਂਦਾ ਸੀ
ਪਾ ਲਾ ਜਿੰਨਾ ਪੈਂਦਾ ਈ।
ਮੈਂ ਕਹੀ ਮੈਂ ਮੈਗੀ ਕਾਫੀ ਨਾ
ਮਿੱਤਰੋ, ਤੇ ਮੈਗੀ ਪਈ ਏ, ਨੂਣ ਮਿਰਚ ਆਪਣੇ ਕੋਲ ਏ।
ਥੋੜੀ ਬਣਾ ਲਈ।
ਸਾਰੀ ਮੈਂ ਨਹੀਂ ਬਣਾਉਣੀ।
ਤੇ ਆਹ ਸੀ ਮਿੱਤਰੋ ਆਪਣਾ ਕੈਂਪ ਜਿਹਦੇ ਚ ਆਪਾਂ ਰਾਤ ਰਹੇ ਆ।
ਘੰਟਾ ਡੇਢ
ਰਾਤ ਤੇ ਪੂਰੀ ਵੀਡੀਓ ਬਣਦੀ ਨਹੀਂ ਪਈ ਸੀ, ਮਤਲਬ ਕਿ ਅੰਧੇਰਾ ਸੀ ਤੇ ਤਾਂ ਕਰਕੇ। ਬਟ ਆਹ ਸੀ ਮਿੱਤਰੋ ਆਪਣਾ ਰਾਤ ਦਾ ਕੈਂਪ। ਫਸਟ ਟਾਈਮ ਸੀ ਤਾਂ ਕਰਕੇ ਥੋੜਾ ਜਿਹਾ ਟੇਢਾ ਮੇਢਾ ਹੈ, ਬਾਕੀ ਕੰਮ ਓਕੇ ਆ, ਪੂਰੀ ਰਿਪੋਰਟ। ਤੇ ਮਿੱਤਰੋ ਮਾਹੌਲ ਪੂਰਾ ਵਧੀਆ ਆ। ਇੱਕ ਤੇ ਆਪਾਂ ਰੱਸੀ ਤੋੜੀ ਥੱਲੇ ਪੈਰਾਂ ਲਈ। ਤੇ ਗੱਲ ਇਵੇਂ ਆ ਕਿ ਸਾਨੂੰ ਪਤਾ ਨਹੀਂ ਸੀ ਕਿ ਇੰਨੀ ਜ਼ਿਆਦਾ ਠੰਡ ਹੋਏਗੀ ਇੱਥੇ, ਤੇ ਰਾਤ ਬਹੁਤ ਜ਼ਿਆਦਾ ਠੰਡ ਸੀ। ਫਿਰ ਅੱਧੇ ਬੰਦੇ ਸਾਡੇ ਪਿੱਕੇ ਦੇ ਵਿੱਚ ਪੈ ਗਏ। ਆਹ ਵੇਖੋ ਪਿੱਕਾ ਖਲੋਤਾ। ਤੇ ਬਟ ਜੇ ਰਿਕਮੈਂਡ ਕਰਾਂਗੇ ਵੀ ਜਿਨ੍ਹਾਂ ਨੇ ਕੈਂਪ ਲਾਉਣਾ ਹੁੰਦਾ ਵੀ ਆਪਣੇ ਕੰਬਲ ਕੁੰਬਲ ਜ਼ਿਆਦਾ ਹੀ ਮੋਟੇ ਲੈ ਕੇ ਆਇਆ ਕਰੋ, ਕਿਉਂਕਿ ਬਾਹਰ ਬਹੁਤ ਠੰਡ ਹੁੰਦੀ ਹੈ। ਤੇ ਮਿੱਤਰੋ ਆ ਜਿਵੇਂ ਇੱਥੇ ਸਾਈਟ ਹੁੰਦੀ ਹੈ ਕਿ ਆ ਪਾਰਕਿੰਗ ਵਾਸਤੇ ਕੈਂਪ ਦੀ ਸਾਈਟ ਲੈਣੀ ਹੁੰਦੀ ਹੈ, ਤੇ ਉਹ ਆਪਾਂ ਲੈ ਲਈ ਸੀ। ਤੇ ਇੱਥੇ ਨਾਲ ਆ ਵਾਸ਼ਰੂਮ ਹੁੰਦਾ ਪਰਲੀ ਸਾਈਡ, ਵਾਸ਼ਰੂਮ ਪੂਰੇ ਪੂਰੇ ਕਲੀਨ ਹੁੰਦੇ ਨੇ। ਤੇ ਆ ਸਾਰੇ ਲੋਕਾਂ ਨੇ ਇੱਥੇ ਆਪਣੀ ਆਪਣੀ ਸਾਈਟ ਲਈਆਂ ਨੇ। ਆ ਵੇਖੋ ਗੱਡੀਆਂ ਖਲੋਤੀਆਂ ਨੇ, ਆ ਸਾਰੇ ਕੈਂਪਿੰਗ ਕਰਨ ਆਏ ਨੇ। ਇੱਥੋਂ ਦੀ ਚੀਜ਼ ਵਧੀਆ ਵਾ, ਇੱਥੋਂ ਦੀ ਆਹ ਚੀਜ਼ ਬਹੁਤ ਵਧੀਆ ਕਿ ਇੱਥੇ ਨਾ ਨੈਟਵਰਕ ਹੈ ਨਾ ਕੁਛ, ਆਪਣਾ ਇੰਜੋਏ ਕਰਨ ਆਉਂਦੇ ਨੇ ਸਾਰੇ ਲੋਕੀ ਤੇ ਸੋਸ਼ਲ ਮੀਡੀਆ ਤੋਂ ਬਿਲਕੁਲ ਹੀ ਦੂਰ। ਸੋ ਆਪਾਂ ਵੀਡੀਓ ਬਣਾਉਂਦੇ ਆ ਕਿ ਵਿਖਾਉਣ ਵਾਸਤੇ ਕਿ ਆ ਇੱਥੇ ਸਾਰਾ ਕੁਝ ਐਵੇਂ ਐਵੇਂ ਹੁੰਦਾ ਹੈ। ਆ ਬਰਫ਼ ਦੇ ਵਿੱਚ ਹੀ ਸਾਰੀਆਂ ਜਗ੍ਹਾ ਨੇ, ਅਲੱਗ-ਅਲੱਗ ਜਗ੍ਹਾ ਨੇ ਇੱਥੇ। ਤੇ ਅੱਜ ਦਾ ਵੇਖਦੇ ਰੂਟ ਆਪਣਾ ਕਿੱਧਰ ਦਾ ਹੁੰਦਾ। ਆ ਵੇਖੋ, ਆ ਸਾਰਾ ਏਰੀਆ ਇਹਨਾਂ ਦਾ ਹੀ ਹੈ। ਆ ਸਾਰਿਆਂ ਨੇ ਪਾਰਕਿੰਗ ਬਣਾਈ ਹੈ, ਸਾਰਿਆਂ ਨੇ ਆਪਣੀ ਗੱਡੀਆਂ ਆ ਕਈ ਕਿਸ਼ਤੀਆਂ ਲੈ ਕੇ ਆਏ ਨੇ ਤੇ ਸਾਰੇ ਨਾਮ ਨੰਬਰ ਲਿਖੇ ਨੇ, ਮਤਲਬ ਕਿ ਨਾਲ ਨਾਲ ਜਿਹੜੇ ਜਿਹਨਾਂ ਜਿੱਥੇ ਜਿੱਥੇ ਪਾਰਕਿੰਗ ਲਾਈ ਗੱਡੀਆਂ ਦੀ, ਉੱਥੇ ਉੱਥੇ ਉਹਨਾਂ ਨੇ ਨੰਬਰ ਲਿਖੇ ਨੇ। ਲਾਈਕ ਆਹ ਵੇਖੋ, ਇਹ ਆ ਈ ਦਸ ਤੇ ਆਪਣਾ ਸੀ ਮਿੱਤਰੋ ਈ ਅੱਠ, ਉਹ ਖਲੋਤਾ। ਸੋ ਦੇਖਦੇ ਆ ਅੱਗੇ ਦਾ ਕੀ ਐਡਵੈਂਚਰ ਹੁੰਦਾ। ਬਾਕੀ ਮੈਗੀ ਬਣਦੀ ਏ, ਉਹ ਵਿਖਾਉਂਦੇ ਆ ਤੁਹਾਨੂੰ ਕਿਵੇਂ ਦੀ ਬਣਦੀ ਏ। ਨੂਣ ਮਿਰਚ ਲੈ ਆਉਂਦਾ ਸੀ, ਬਸ ਇੱਕ ਦੁੱਧ ਦੀ ਕਮੀ ਰਹਿ ਗਈ ਏ, ਉਹ ਨਹੀਂ ਤਾਂ ਆਪਾਂ ਚਾਹ ਬਣਾ ਲੈਣੀ ਸੀ। ਸੋ ਦੇਖਦੇ ਆ ਭਾਈ ਉਹਨਾਂ ਨੂੰ ਕੀ ਕਰਦੇ ਨੇ। ਲੋ ਵੀ ਮਿੱਤਰੋ, ਮੈਗੀ ਆਪਣੀ ਹੋ ਚੱਲੀ ਹੈ ਤਿਆਰ ਤੇ ਕਰਦਾ ਕੁਰਦਾ ਨੂਣ ਮਿਰਚ ਆਪਾਂ ਵੱਖਰਾ ਲੈ ਆਉਂਦਾ ਸੀ ਹੋਰ ਪਾਉਣ ਵਾਸਤੇ। ਤੁਸੀਂ ਮੈਗੀ ਚੈੱਕ ਕਰੋ, ਟੈਨਣੇ ਬਣੇਗੀ ਬਣੇਗੀ।
ਜ਼ਿਆਦਾ ਨਾ ਬਹਿ ਜੇ ਉੱਤੇ ਪਾਏ ਬਾਅਦ ਚ।
ਲੋ ਵੀ ਮਿੱਤਰੋ, ਮੈਗੀ ਬਣ ਚੁੱਕੀ ਹੈ ਆਪਣੀ ਤੇ ਟੇਸਟ ਕਰਕੇ ਆਪਾਂ ਦੱਸ ਦਿੰਦੇ ਨਾਲ ਦੀ ਨਾਲ। ਬਸ ਨੂਨ ਮੈਂ ਥੋੜਾ ਜਿਹਾ ਫਿੱਕਾ, ਬਾਕੀ ਓਕੇ ਆ ਕੰਮ। ਤੇ ਕੰਮ ਬਹੁਤ ਥੱਲੇ ਸੁੱਟ ਲਿਆ। ਚਲੋ ਮੈਗੀ ਖਾ ਕੇ ਫਿਰ ਕਰਨੇ ਗੱਲ। ਲੋ ਜੀ ਮਿੱਤਰੋ, ਆਪਾਂ ਜਗ੍ਹਾ ਨੂੰ ਕਰਦੇ ਹਾਂ ਅਲਵਿਦਾ ਤੇ ਆਪਾਂ ਕਰਤੀ ਸਾਰੀ ਸਫਾਈ ਤੇ ਹੁਣ ਯਾਰ ਹੁਣੀ ਪਿੱਕਾ ਚਲਾਣਗੇ ਤੇ ਦੇਖਦੇ ਹਾਂ ਅੱਗੇ ਦਾ ਸਫ਼ਰ। ਸੋ ਮਿੱਤਰੋ, ਹੁਣ ਆਪਾਂ ਜਾਂਦੇ ਹਾਂ ਲੇਕ ਲੂਸੀ ਤੇ ਉੱਥੇ ਜਾ ਕੇ ਹੁਣ ਆਪਾਂ ਐਡਵੈਂਚਰ ਆਪਣਾ ਹੋਰ ਜ਼ਿਆਦਾ ਕਰਾਂਗੇ। ਤੇ ਇੱਕ ਇੱਕ ਸਾਈਡ ਤੇ ਆਪਾਂ ਛੱਡ ਚੱਲੇ ਆ, ਦੂਜੀ ਸਾਈਡ ਪਹੁੰਚ ਚੱਲੇ ਆ ਤੇ ਅੱਜ ਦੇਖਦੇ ਆ ਕਿੱਥੇ ਕਿੱਥੇ ਘੁੰਮ ਸਕਦੇ ਆ। ਟਾਈਮ ਬਹੁਤ ਹੋ ਚੱਲਾ ਹੈ, ਦਸ ਵਜ ਚੱਲੇ ਨੇ ਰਾਉਂਡ ਤੇ ਸਾਡੇ ਬੰਦੇ ਜਿਹੜੇ ਨੇ, ਜਿਹੜੇ ਬਲਿਆ ਬੁਲਾਇਆ ਆਪਾਂ ਨੂੰ ਭਰਾ ਹੋਣਾ ਨੂੰ, ਤੇ ਉਹ ਵੀ ਬਸ ਪਹੁੰਚਣ ਵਾਲੇ ਨੇ। ਸਾਨੂੰ ਲੱਗਾ ਤੇ ਚਾਲੀ ਕੁ ਮਿੰਟ। ਸੋ ਉੱਥੇ ਜਾ ਕੇ ਹੁਣ ਤੁਹਾਨੂੰ ਅੱਗੇ ਦਾ ਵਿਖਾਉਂਦੇ ਆ। ਅਸੀਂ ਤੇ ਆਏ ਸਾਂ ਇੱਥੇ ਤੇਲ ਪਵਾਉਣ ਪੈਟਰੋ ਕੈਨੇਡਾ ਦੇ ਉੱਤੇ। ਆਹ ਵੇਖੋ, ਪਿੱਛੇ ਆਪਾਂ ਤੇਲ ਪਵਾਉਂਦੇ ਆ, ਬਟ ਆਹ ਵੇਖੋ ਤੁਸੀਂ, ਆਹ ਦੇਖੋ ਤੁਸੀਂ, ਆਹ ਮਿੱਤਰੋ, ਆਹ ਦੇਖੋ ਤੁਸੀਂ, ਦੇਖੋ ਦੇਖੋ।
ਮੈਂ ਕਿਹਾ ਅੱਗੇ ਬਹਿ ਕੇ ਆਪਾਂ ਚਲਾ ਲੈਂਗੇ।
ਤੁਹਾਨੂੰ ਦੱਸਣ ਦੀ ਲੋੜ ਤੇ ਕੋਈ ਨਹੀਂ ਵੈਸੇ, ਬਟ ਫਿਰ ਵੀ ਆਪਾਂ ਦੱਸ ਦਿੰਦੇ ਆ। ਇਹਨੂੰ ਕਹਿੰਦੇ ਨੇ ਡੋਡੇ, ਜਿਹਦੀ ਬਸ ਜ਼ਿਆਦਾ ਡਿਟੇਲ ਨਹੀਂ ਦੇਣੀ ਆਪਾਂ। ਆਪਾਂ ਟ੍ਰਿਪ ਵਿਖਾਉਂਦੇ ਹਾਂ ਅੱਗੇ, ਟ੍ਰਿਪ ਵਿਖਾਉਂਦੇ ਆ ਬ్రో ਅੱਗੇ ਦਾ ਆਪਾਂ ਕਿੱਥੇ ਜਾਣਾ। ਲੋ ਜੀ ਮਿੱਤਰੋ, ਜਿਹੜੀ ਘੜੀ ਦਾ ਇੰਤਜ਼ਾਰ ਸੀ ਉਹ ਘੜੀ ਤੇ ਆਪਾਂ ਆ ਗਏ ਆ, ਕੈਨੇਡੀਅਨ ਰੋਕੀ ਮਾਊਂਟੇਨ ਪਾਰਕ। ਤੇ ਆਹ ਜੇ ਲੋਕੇਸ਼ਨ ਵੇਖੋ ਮਿੱਤਰੋ।
Welcome to Lake Louise. ਇਹ ਮਿੱਤਰੋ ਦੋ ਕਿਲੋਮੀਟਰ ਦਾ ਵਨ ਵੇ ਵੇ ਤੇ ਇਹ ਉੱਨੀ ਸੌ ਪਚਾਸੀ ਨਾ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਫਾਊਂਡ ਕੀਤੀ ਗਈ ਸੀ। ਤੇ ਆਹ ਸੀਨ ਜੇ ਦਾ ਸਾਰਾ ਦਿਸ, ਦੁਨੀਆ ਭਰ ਦੀ ਇੱਥੇ ਦੁਨੀਆ ਇਕੱਠੀ ਹੈ ਕਿਉਂਕਿ ਵਿਊ ਬਹੁਤ ਘੈਂਟ ਹੈ। ਇੱਕ ਇੱਥੇ ਆਪਾਂ ਆ ਬੋਟਿੰਗ ਬੋਟਿੰਗ ਵੀ ਕਰ ਸਕਦੇ ਆ। ਆ ਲੋਕੀ ਤੁਸੀਂ ਵੇਖ ਰਹੇ ਹੋ ਵੀ ਕਰ ਰਹੇ ਨੇ।
ਡੇਲੀ ਨਾ ਆਇਆ ਦਾ ਜਿਹੜਾ ਗਲੇਸ਼ੀਅਰ ਇੱਥੋਂ ਪਿਘਲਦਾ ਬਰਫ਼ ਤੇ ਇੱਥੋਂ ਪਾਣੀ ਸਾਹਮਣੇ ਆਉਂਦਾ ਥੱਲੇ।
ਆ ਜੇ ਮਿੱਤਰੋ ਫੋਲ, ਇਹਦਾ ਨਾਮ ਹੈ
ਗਲੇਸ਼ੀਅਰ ਇਹ ਫੋਲ ਦਾ ਨਾਮ, ਫੋਲ ਦਾ ਨਾਮ ਤਾਂ ਹੈਗਾ ਟਕਾਕਾ ਫੋਲਸ।
ਟਕਾਕਾ ਫੋਲ। ਇਹਦਾ ਨਾਮ ਮਿੱਤਰੋ ਟਕਾਕਾ ਫੋਲ ਤੇ ਇਹ ਅਰਾਊਂਡ ਬਾਰਾਂ ਹਜ਼ਾਰ ਛੇ ਸੌ ਬਹੱਤਰ ਫਿੱਟ ਦੀ ਉਚਾਈ ਦੇ ਉੱਤੇ ਵੇ। ਤੇ ਆਹ ਸਾਰੇ ਆ ਵੇਖੋ ਫੁੱਲਾਂ ਦੇ ਨਾਮ ਲਿਖੇ ਨੇ ਤੇ ਆ ਸਾਰੇ ਥੱਲੇ ਉਤਰਦੇ ਨੇ। ਤੇ ਇੱਥੇ ਆ ਇਸ ਟਾਈਮ ਆਪਾਂ ਇੱਥੇ ਆ ਤੇ ਬਸ ਹੁਣ ਕੋਸ਼ਿਸ਼ ਕਰਨੀ ਆ ਕਿ ਉਹ ਫੋਲ ਦੇ ਆਪਾਂ ਨਜ਼ਦੀਕ ਪਹੁੰਚ ਸਕੀਏ। ਬਾਕੀ ਅੱਗੇ ਦੇਖੋ ਹੁੰਦਾ ਕੀ ਕੀ ਹੈ। ਆ ਜੇ ਮਿੱਤਰੋ ਫੋਲ, ਥੱਲੇ ਪਾਣੀ ਦਾ ਵਹਾਅ ਵੇਖੋ ਤੁਸੀਂ ਕਿੰਨਾ ਕੁ ਤੇਜ਼ ਹੈ। ਤੁਹਾਨੂੰ ਨੇੜੇ ਹੋ ਕੇ ਵਿਖਾਉਂਦੇ ਹੋਰ। ਆਹ ਲਓ ਮਿੱਤਰੋ ਆ ਗਏ ਜਿੱਥੇ ਬਾਹੂਬਲੀ ਚੜਿਆ ਸੀ। ਆਹੀ ਉਹ ਜਗ੍ਹਾ ਹੈ ਜਿੱਥੇ ਮਿੱਤਰੋ ਬਾਹੂਬਲੀ ਨੇ ਵੀਡੀਓ ਬਣੀ ਸੀ ਤੇ ਬਾਹੂਬਲੀ ਅੱਧ ਵਿੱਚ ਘਰ ਤੁਰ ਜਾਂਦਾ ਸੀ, ਪਰ ਉਸ ਤੋਂ ਉੱਤੇ ਪਹੁੰਚਣ ਮੁਸ਼ਕਲ ਹੁੰਦੀ ਸੀ। ਫਿਰ ਮਿੱਤਰੋ ਇੱਕ ਦਿਨ ਪਹੁੰਚ ਹੀ ਗਿਆ। ਮੁੱਕਦੀ ਗੱਲ ਏ, ਆਹ ਫੋਲ ਬੜਾ ਮਸ਼ਹੂਰ ਹੈ ਇੱਥੋਂ ਦਾ ਤੇ ਜਿਵੇਂ ਕਿ ਕਹਿ ਸਕਦੇ ਆ ਕਿ ਇੱਥੇ ਦੁਨੀਆ ਵੀ ਬਹੁਤ ਘੱਟ ਹੈ ਕਿਉਂਕਿ ਕਾਫੀ ਦੂਰ ਪੈ ਜਾਂਦਾ ਹੈ ਪਹਾੜਾਂ 'ਚ, ਪਰ ਜਿਹੜਾ ਵਿਊ ਹੈ ਵਿਊ ਬੜਾ ਘੈਂਟ ਹੈ ਮਿੱਤਰੋ। ਸੋ ਰਿਕਮੈਂਡ ਕਰਾਂਗਾ ਜ਼ਰੂਰ ਇੱਥੇ ਆਉਣ ਦੀ। ਲੋਕੇਸ਼ਨ ਤੇ ਸਾਰਾ ਡਿਸਕ੍ਰਿਪਸ਼ਨ ਆਪਾਂ ਦੱਸ ਦਾਂਗੇ। ਉੱਤੇ ਗਲੇਸ਼ੀਅਰ ਜਿਹੜੇ ਨੇ ਪਿਘਲਦੇ ਨੇ ਤੇ ਅਰਾਊਂਡ ਤਿੰਨ ਸੌ ਮੀਟਰ ਦੀ ਤਿੰਨ ਸੌ ਅਰਾਊਂਡ ਤਿੰਨ ਸੌ ਮੀਟਰ ਦੀ ਦੂਰੀ ਦੇ ਉੱਤੇ ਜਿਹੜਾ ਪਾਣੀ ਜਾਂ ਗਲੇਸ਼ੀਅਰ ਜਿਹੜੇ ਉੱਥੋਂ ਪਿਘਲਦਾ ਸ਼ੁਰੂ ਹੁੰਦਾ ਪਾਣੀ। ਤੇ ਬਾਕੀ ਵਿਊ ਚੈੱਕ ਕਰ ਸਕਦੇ ਹੋ। ਇੱਕ ਹੋਰ ਚੀਜ਼ ਦਿਖਾਣਾ ਤੁਹਾਨੂੰ, ਇਹ ਬੰਦੇ ਇੱਥੋਂ ਤੱਕ ਚੜ੍ਹੇ ਹੋਏ ਨੇ ਤੇ ਸਾਡੇ ਵਾਲੇ ਮਤਲਬ ਕਿ ਇੱਥੋਂ ਤੱਕ ਰਹਿੰਦੇ ਪਏ ਨੇ ਕਿ ਜਿਨ੍ਹਾਂ ਨੂੰ ਹੈ ਕੋਈ ਨਹੀਂ ਕਿ ਸਾਨੂੰ ਜ਼ਿੰਦਗੀ ਤੋਂ ਮੋਹ ਮਾਇਆ ਮੁੱਕੀ ਪਈ ਏ, ਉਹ ਪਹੁੰਚਦੇ ਨੇ ਉੱਤੇ। ਵਿਖਾਣਾ ਤੁਹਾਨੂੰ ਇੱਕ ਮਿੰਟ। ਆਹ ਦੇਖੋ ਮਿੱਤਰੋ, ਕਿੱਥੋਂ ਤੱਕ ਪਹੁੰਚੇ ਹੋਏ ਨੇ ਉਹ। ਕਹਿੰਦੇ ਕਿ ਬਸ ਪੁੱਠੇ ਕੰਮ ਇਹਨਾਂ ਨੂੰ ਕੋਲ ਹੀ ਨੇ ਸਾਰੇ। ਸੋ ਐਵੇਂ ਜਗ੍ਹਾ ਜਾਂਦੇ ਹੋ ਤੇ ਆਪਣੀ ਸੇਫਟੀ ਦਾ ਧਿਆਨ ਖੁਦ ਰੱਖਿਆ ਕਰੋ ਮਿੱਤਰੋ। ਬਟ ਜਿਹੜੀ ਲੋਕੇਸ਼ਨ ਹੈ ਤੇ ਪਾਣੀ ਜਿਹੜਾ ਉੱਤੇ ਪੈਂਦੇ ਆ, ਸਿਰਾ ਹੀ ਕੰਮ ਹੈ। ਸੋ ਆ ਸੀ ਮਿੱਤਰੋ ਫੋਲ, ਤੇ ਹੁਣ ਫਿਰ ਆਪਾਂ ਚੱਲ ਪਏ ਆ ਅਗਲੀ ਡੈਸਟੀਨੇਸ਼ਨ ਦੇ ਉੱਤੇ, ਤਾਂ ਕਿ ਹੋਰ ਅੱਜ ਦਾ ਦਿਨ ਫੁੱਲ ਆਫ ਐਡਵੈਂਚਰ ਹੋ ਸਕੇ। ਪਿਛਲਾ ਦਿਨ ਵੀ ਕਾਫੀ ਵਧੀਆ ਰਿਹਾ ਸੀ, ਐਤਕੀ ਵੀ ਕਾਫੀ ਨਵੀਂ ਨਵੀਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ। ਸੋ ਅੱਗੇ ਦੇਖਦੇ ਹਾਂ ਆਪਾਂ ਹੋਰ ਕੀ ਕੀ ਵੇਖ ਸਕਦੇ ਹਾਂ ਤੇ ਕੀ ਕੀ ਹੋਰ ਚੀਜ਼ਾਂ ਤੁਹਾਨੂੰ ਦਿਖਾ ਸਕਦੇ ਹਾਂ। ਬਾਕੀ ਜਿਹੜਾ ਪਿੱਛੇ ਜਿਹੜਾ ਲੂਇਸ ਲਾਟੇ ਜਿਹਾ ਸੀ, ਉਹ ਉੱਥੇ ਟਾਈਮ ਖਰਾਬ ਹੀ ਹੋਇਆ ਆਪਣਾ। ਤੇ ਆ ਉੱਥੇ ਪਬਲਿਕ ਵੀ ਬੜੀ ਸੀ ਤੇ ਉੱਤੋਂ ਵੀਡੀਓ ਵੀਡੀਓ ਬਣਾਉਂਦੇ ਤੇ ਮੈਂ ਆਪਣਾ ਜੀ ਲਾਇਸੈਂਸ ਵੀ ਡੇਗ ਬੈਠਾ ਵਾਂ, ਉਹ ਕਿਤੇ ਪਾਣੀ ਪੂਣੀ ਚ ਹੀ ਡੁੱਬ ਗਿਆ। ਬਟ ਕੋਈ ਨਾ, ਵੀਡੀਓ ਰੁਕਣੀ ਨਹੀਂ ਚਾਹੀਦੀ। ਲੋ ਵੀ ਮਿੱਤਰੋ, ਘੁੰਮਦੇ ਘੁਮਾਉਂਦੇ ਜਦੋਂ ਭੁੱਖ ਲੱਗਦੀ ਫਿਰ ਨਵਾਂ ਸ਼ਹਿਰ ਲੱਭ ਜਾਂਦਾ ਸਾਨੂੰ। ਤੇ ਇੱਥੇ ਹੁਣ ਆਪਾਂ ਆ ਗਏ ਸਾਂ, ਆ ਵੇਖੋ ਇੱਥੇ ਮਿੱਤਰੋ ਆ ਗਏ ਆਪਾਂ welcome ਯੂਹੋ ਪਾਰਕ ਨੈਸ਼ਨਲ। ਇਹ ਛਿਆਸੀ ਅੱਸੀ ਛਿਆਸੀ ਦੇ ਵਿੱਚ ਐਸਟੈਬਲਿਸ਼ ਹੋਇਆ ਸੀ, ਮਤਲਬ ਇਹ ਪਹਾੜਾਂ ਦੇ ਵਿੱਚ, ਚਾਰ ਚੁਫੇਰੇ ਪਹਾੜ ਨੇ। ਤੇ ਆਹ ਸਾਰਾ ਨਕਸ਼ਾ ਦਿੱਤਾ ਹੋਇਆ ਮਿੱਤਰੋ। ਆਹ ਹੁਣੇ ਹੁਣੇ ਆਪਾਂ ਹੋ ਕੇ ਆਏ ਸਾਂ, ਕਿਹੜੀ ਲੇਕ ਤੇ ਆਏ ਸਾਂ। ਹੁਣ ਆਪਾਂ ਇਸ ਟਾਈਮ ਇੱਥੇ ਆ ਤੇ ਆਪਾਂ ਆਏ ਸਾਂ ਇੱਥੋਂ ਟੱਕਾ ਫੋਲਸ ਤੋਂ, ਇੱਥੋਂ ਆਪਾਂ ਆਏ ਆ। ਤੇ ਆਹ ਵੇਖੋ ਮਿੱਤਰੋ ਕਿੰਨਾ ਕੁ ਸਿਸਟਮ, ਕਿੰਨਾ ਕੁ ਘੁੰਮਣ ਵਾਲੀ ਜਗ੍ਹਾ ਰੱਖੀਆਂ ਨੇ ਇਹਨਾਂ ਨੇ। ਆਹ ਥੱਲੇ ਨਾਲ ਦਿੱਤਾ ਹੋਇਆ ਡਾਟਾ ਸਾਰਾ ਕੁਛ। ਤੇ ਇੱਧਰ ਇਹਨਾਂ ਨੇ ਰੇਲਵੇ ਦੀ ਹਿਸਟਰੀ ਵੀ ਦਿੱਤੀ ਹੋਈ ਹੈ। ਇਹ ਆਹ ਵੇਖੋ, ਇਹ ਆਂਹਦੇ ਨੇ ਕਿ ਪਹਿਲਾਂ ਘੋੜਿਆਂ ਦੀ ਮਨਜ਼ੂਰੀ ਦਿੱਤੀ ਸੀ, ਘੋੜੇ ਸਿਰਫ ਇੱਥੇ ਭੱਜ ਸਕਦੇ ਹਨ। ਫਿਰ ਇਹਨਾਂ ਨੇ ਤਰਲਾ ਤੁਰਲਾ ਮਾਰ ਕੇ ਤੇ ਫਿਰ ਇਹਨਾਂ ਰੇਲਵੇ ਦਾ ਉਹ ਕੀਤਾ ਕੰਮ ਸ਼ੁਰੂ ਹੋ ਗਿਆ। ਤੇ ਆਹ ਵੇਖੋ ਤੁਸੀਂ, ਆ ਬਸ ਛੋਟਾ ਜਿਹਾ ਸ਼ਹਿਰ, ਛੋ- ਸ਼ਹਿਰ ਨਹੀਂ, ਮੈਂ ਕਸਬਾ ਜਿਹਾ ਨਿੱਕਾ ਜਿਹਾ, ਪਹਾੜਾਂ ਦੇ ਵਿੱਚ, ਚਾਰ ਚੁਫੇਰੇ ਪਹਾੜ ਨੇ ਇਹਦੇ। ਤੇ ਆ ਜਿਹੜੀ ਰੇਲਵੇ ਦੀ ਮੈਂ ਗੱਲ ਕਰਨ ਦਿਆਂ ਵਾਂ, ਤੁਹਾਨੂੰ ਵਿਖਾਨਾ ਵਾ ਅੱਗੇ, ਜਿਹੜੀ ਕਿ ਬੜੀ ਇੱਥੋਂ ਦੀ ਬਹੁਤ ਮਸ਼ਹੂਰ ਹੈ। ਤੇ ਇਹਨਾਂ ਨੇ ਨਾਲ ਇਹਨਾਂ ਵੈਸੇ ਤੇ ਜਿਹੜੀ ਜਿਹੜੀ ਇਹਨਾਂ ਦੀਆਂ ਸਪੈਸੀਫਿਕ ਜਗ੍ਹਾ ਨੇ, ਮਸ਼ਹੂਰ ਜਗ੍ਹਾ ਨੇ ਨਾ, ਉਹਨਾਂ ਦੀ ਇਹਨਾਂ ਨਾਲ ਡਿਟੇਲ ਵੀ ਦਿੱਤੀ ਹੋਈ ਹੈ। ਹੁਣ ਜਿਵੇਂ ਆ ਵੇਖੋ ਦਾ ਬਿਗ ਹਿੱਲ, ਆ ਵੇਖੋ ਕਿ ਜਿਵੇਂ ਆਪਾਂ ਕਿਕਿੰਗ ਤੇ ਪਹੁੰਚ ਗਏ ਆ, ਆ ਬਿਗ ਹਿੱਲ ਹੈ। ਤੇ ਯਾਰ ਰੇਲਵੇ ਲੇਬਰਸ ਕਦੋਂ ਬਣਿਆ, ਕਦੋਂ ਕੀਤਾ ਸ਼ੁਰੂ, ਆ ਨਾਲ ਉਹਨਾਂ ਦੱਸਿਆ ਸ਼ੈਂਟੀ ਟਾਊਨ ਟੂ ਬੂਮ ਟਾਊਨ, ਸਾਰਾ ਡਿਟੇਲ ਨਾਲ ਦਿੱਤੀ, ਕਿਹੜੇ ਕਿਹੜੇ ਬੰਦੇ ਕਿਹੜੇ ਕਿਹੜੇ ਗਏ ਹਨ, ਕਿੱਥੇ ਕੀ ਪਾਰਕ ਦੀ ਹਿਸਟਰੀ ਹੈ ਤੇ ਕਿਵੇਂ ਪਹਿਲਾਂ ਭਾਲੂ ਵਗੈਰਾ ਵੀ ਆਉਂਦੇ ਰਹੇ ਹਨ, ਭਜਾਉਂਦੇ ਰਹੇ ਨੇ ਸਾਰੇ ਇਹਨਾਂ ਨੂੰ। ਤੇ ਇਹਨੂੰ ਲਵ ਆਫ ਮਾਊਂਟੇਨ ਵੀ ਕਿਹਾ ਜਾਂਦਾ। ਆਹ ਤੁਸੀਂ ਆ ਵੇਖੋ ਲੋਕੇਸ਼ਨ, ਪਹਾੜਾਂ ਦੇ ਵਿੱਚ ਛੋਟਾ ਜਿਹਾ ਕਸਬਾ। ਤੇ ਆ ਜਿਹੜੀ ਰੇਲਵੇ ਦੀ ਗੱਲ ਕਰਨੇ ਆ ਮੈਂ ਤੁਹਾਨੂੰ ਮਿੱਤਰੋ, ਆ ਜੇ ਆ ਰੇਲਵੇ ਜੇ। ਸੋ ਇੱਥੇ ਵੀ ਆਪਾਂ ਘੁੰਮ ਲਿਆ ਤੇ ਹੁਣ ਅੱਗੇ ਦੀ ਵੇਖਦੇ ਆ ਅੱਜ ਦੇ ਦਿਨ ਦੇ ਵਿੱਚ ਆਪਾਂ ਕੀ ਕੀ ਕੈਪਚਰ ਕਰ ਸਕਦੇ ਹਾਂ, ਹੋਰ ਸਾਰੀ ਡਿਟੇਲ ਆਪਾਂ ਇਕੱਠੀ ਕਰਾਂਗੇ। ਕੱਲ੍ਹ ਦੀ ਕੱਲ੍ਹ ਵੇਖਾਂਗੇ, ਪਰ ਅੱਜ ਜਿੰਨਾ ਘੁੰਮਿਆ ਗਿਆ ਅੱਜ, ਤੇ ਰਾਤ ਨੂੰ ਕਰਕੇ ਆਪਾਂ ਵਲੋਗ ਦੀ ਸਮਾਪਤੀ, ਤੇ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਤੁਹਾਡੇ ਕੋਲ ਪਹੁੰਚੇ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਅਗਲੀ ਡੈਸਟੀਨੇਸ਼ਨ ਦੇ ਉੱਤੇ, ਜੌਨਸਟਨ ਕੈਨਿਓਨ। ਓਕੇ ਮਿੱਤਰੋ, ਜੌਨਸਟਨ ਕੈਨਿਓਨ ਦੋ ਪੁਆਇੰਟ ਛੇ ਕਿਲੋਮੀਟਰ ਹੈ, ਇੱਕ ਘੰਟਾ ਬਿਲਕੁਲ ਅੱਪਰ ਅੱਪਰ ਲੈਵਲ ਤੇ ਪਹੁੰਚਣ ਤੇ, ਤੇ ਇੱਕ ਕਿਲੋਮੀਟਰ ਹੈ, ਤੀਹ ਮਿੰਟ ਦਾ ਰਸਤਾ ਹੈ ਆਪਣਾ first peak point, second peak point, ਮਤਲਬ ਕਿ ਹੈਗਾ ਘੰਟੇ ਕੋਲ ਰਸਤਾ। ਵੇਖਦੇ ਹਾਂ ਅੱਧੇ ਘੰਟੇ ਵਾਲਾ ਸਫ਼ਰ ਪੂਰਾ ਕਰਨਾ ਹੈ ਪੂਰੇ ਇੱਕ ਘੰਟੇ ਵਾਲਾ। ਬਾਕੀ Johnston Canyon, Banff National Park, let's go. ਇਹ ਮਿੱਤਰੋ ਲੋਕੇਸ਼ਨ ਜਿਹਦਾ ਆਪਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਆਹ ਦੇਖੋ, ਇਹ ਝਰਨਾ ਨਾਲ ਨਾਲ ਤੁਰਦਾ ਰਹਿੰਦਾ ਤੇ ਆਹ ਇੱਧਰਲੀ ਸਾਈਡ ਪਹਾੜੀ ਉੱਚੀ ਤੇ ਇੱਧਰਲੀ ਸਾਈਡ ਪਹਾੜੀ ਹੈ, ਵਿਚਕਾਰ ਰਾਹ ਬਣਿਆ ਹੋਇਆ ਤੇ ਰਾਹ ਦੇ ਥੱਲੇ ਲੱਗੇ ਨੇ ਬੱਲੀਆਂ ਜਿਹੜੀਆਂ ਇਹ ਬ੍ਰਿਜ ਨੂੰ ਸੰਭਾਲੀ ਬੈਠੀਆਂ ਨੇ।
ਪੁਆਇੰਟ ਫਾਈਵ ਸਾਰਾ ਕੁਝ ਆਏਗਾ।
ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ ਜਿਹੜੀ ਮਸ਼ਹੂਰ ਗੁਫਾ ਇਹਦੇ, ਸਾਰੀ ਚੀਜ਼ਾਂ ਮਸ਼ਹੂਰ ਹੀ ਨੇ ਬਾਕੀ। ਤੇ ਆ ਜੇ ਇੱਥੇ ਆ ਇੱਥੇ ਪਾਣੀ ਵੇਖਣ ਆਈਦਾ ਜੇ। ਸੋ ਮਿੱਤਰੋ, ਜਿੱਥੇ ਹੁਣ ਅਸੀਂ ਅੰਦਰ ਗਏ ਸਾਂ, ਇੱਥੇ ਲੋਕੀ ਸਾਰੇ ਦਸ ਦਸ ਪੰਦਰਾਂ ਪੰਦਰਾਂ ਮਿੰਟ ਲਾਉਂਦੇ ਹਨ। ਪਤਾ ਨਹੀਂ ਐਸਾ ਕੀ ਵੇਖਣ ਦੇ ਹਨ ਉੱਥੇ, ਬਟ ਉੱਥੇ ਜਿਹੜਾ ਅਰਾਊਂਡ ਵੀਹ ਤੋਂ ਤੀਹ ਸਕਿੰਟ ਦਾ ਵਿਊ ਸੀ। ਬਾਕੀ ਪਤਾ ਨਹੀਂ ਲੋਕੀ ਖਲੋਣ ਨੂੰ ਵੀ ਜਗ੍ਹਾ ਕੋਈ ਨਹੀਂ ਸੀ ਉੱਥੇ, ਬਟ ਪਤਾ ਨਹੀਂ ਕਿਉਂ ਲੋਕੀ ਜ਼ਿਆਦਾ ਖਲੋਂਦੇ ਹਨ। ਬਟ ਠੀਕ ਸੀ, ਵਧੀਆ। ਜ਼ਿਆਦਾ ਵਿਊ ਜਿਹੜਾ ਜਿਹੜਾ ਨਾਲ ਨਾਲ ਤੁਰ ਕੇ ਹੁੰਦੇ ਪਏ ਆ, ਇਹ ਜ਼ਿਆਦਾ ਵਿਊ ਹੈ ਐਜ਼ ਕੰਪੇਅਰ ਟੂ ਦਾ ਉਹ ਝਰਨਾ, ਤੇ ਅੰਦਰ ਨਾਲੋਂ ਤੇ ਬਾਹਰ ਜ਼ਿਆਦਾ ਵਿਊ ਵੇਖਦਾ। ਬਾਕੀ ਆਹ ਜਿਹੜਾ ਚੀਜ਼ ਹੁਣ ਮੈਂ ਤੁਹਾਨੂੰ ਵਿਖਾਉਣ ਲੱਗਾ ਵਾਂ, ਆਹ ਜਿਹੜਾ ਆਹ ਵਿਊ ਹੈ, ਆਹ ਸਭ ਤੋਂ ਘੈਂਟ ਹੈ। That's it, ਹੋਰ ਕੁਛ ਨਹੀਂ ਹੈਗਾ। ਆ ਜਿਹੜਾ ਨਾਲ ਨਾਲ ਆਪਾਂ ਤੁਰਦੇ ਜਾਂਦੇ ਆ, ਪਾਣੀ ਵਹਿੰਦੇ ਜਾਂਦੇ ਆ, ਝਰਨੇ ਵਹਿੰਦੇ ਜਾਂਦੇ ਆ, ਇਹਦੇ ਵਰਗੀ ਤਾਂ ਸਵਾਦ ਹੀ ਕੋਈ ਨਹੀਂ ਕਿਤੇ, ਗੱਲਬਾਤ ਹੀ ਵੱਖਰੀ ਹੈ। So this is the best view ਜਿਹਨੂੰ ਤੁਸੀਂ ਵੇਖ ਸਕਦੇ ਹੋ। ਤੇ ਆਪਾਂ ਹੋਰ ਅੱਗੇ ਵੇਖਦੇ ਆ। ਇਸ ਟਾਈਮ ਟਾਈਮ ਆਪਣੇ ਕੋਲ ਕਾਫੀ ਘੱਟ ਰਹਿ ਗਿਆ ਤੇ ਅੱਗੇ ਹੋਟਲ ਦੇ ਵਿੱਚ ਵੀ ਜਾਣਾ। ਸੋ ਮਿੱਤਰੋ, ਵਾਪਸੀ ਫਿਰ ਆਪਾਂ ਆ ਗਏ ਆ ਜੌਨਸਟਨ ਕੈਨੋਨ ਟ੍ਰੇਲ ਟੂ, ਮਤਲਬ ਕਿ ਡੇਢ ਘੰਟੇ ਦਾ ਅਪਰ ਫਾਲ ਸੀ ਤੇ ਲੋਅਰ ਫਾਲ ਸੀ ਅੱਧੇ ਘੰਟੇ ਦਾ। ਸੋ ਮਿੱਤਰੋ, ਗੱਲ ਇਵੇਂ ਆ, ਗੱਲ ਕਿਵੇਂ ਆ? ਸੋ ਵਧੀਆ ਸੀ ਯਾਰ, ਵਧੀਆ ਘੁੰਮ ਫਿਰ ਲਿਆ ਆਪਾਂ ਹੁਣ, ਤੇ ਹੁਣ ਆਪਾਂ ਹੋਟਲ ਵੱਲ ਜਾਂਦੇ ਪਏ ਆ। ਤੇ ਬਾਕੀ ਪਹਿਲਾਂ ਵੇਖਦੇ ਆ, ਪਹਿਲਾਂ ਫੂਡ ਵੀ ਕਲੈਕਟ ਕਰਨਾ ਹੈ, ਖਾਣ ਪੀਣ ਨੂੰ ਵੇਖਦੇ ਆ, ਕੁਛ ਲੈ ਲਈਏ ਤੇ ਉਸ ਤੋਂ ਬਾਅਦ ਫਿਰ ਹੋਟਲ 'ਚ ਜਾਵਾਂਗੇ। ਤੇ ਵੈਸੇ ਤੇ ਉੱਥੇ ਕਹਿੰਦੇ ਨੇ ਕਿ ਹੈ ਕੋਈ ਨਹੀਂ ਕੋਈ ਸ਼ੋਪਸ ਵਗੈਰਾ, ਜੇ ਹੋਈਆਂ ਤੇ ਵਧੀਆ ਨੇ, ਨਹੀਂ ਤੇ ਪਰ ਆਪਾਂ ਬਾਹਰੋਂ ਪ੍ਰਬੰਧ ਤੇ ਕਰਾਂਗੇ। ਸੋ ਪਹੁੰਚ ਗਏ ਆਪਾਂ। ਆਹ ਵੇਖੋ, ਇੱਕ ਹੋਰ ਚੀਜ਼ ਤੁਹਾਨੂੰ ਵਿਖਾਉਣਾ ਵਾ। ਇੱਥੇ ਨਾ ਜਗ੍ਹਾ ਜਗ੍ਹਾ ਤੇ ਆ ਪੋਸਟਰ ਲੱਗੇ ਨੇ, "Human food kills wildlife". ਮਤਲਬ ਇਹ ਵੇ ਕਿ ਜਿਹੜੇ ਇੱਥੇ ਜਾਂਦੇ ਨੇ ਲੋਕੀ, ਖਾਣ ਪੀਣ ਦਾ ਸਮਾਨ ਲੈ ਕੇ ਜਾਂਦੇ ਨੇ ਤੇ ਜਿਹੜਾ ਛੱਡ ਦਿੰਦੇ ਨੇ ਨਾ, ਫਿਰ ਮਤਲਬ ਕਿ ਰਾਤ ਨੂੰ ਹੁੰਦੇ ਨੇ ਆ ਭੇੜੀਆ ਤੇ ਆ ਭਾਲੂ ਵਗੈਰਾ ਹੁੰਦੇ ਨੇ ਰਾਤ ਨੂੰ, ਤੇ ਫਿਰ ਉਹ ਖਾ ਲੈਂਦੇ ਨੇ ਤੇ ਫਿਰ ਅਗਲੀ ਵਾਰ ਉਹ ਸਮੈਲ ਦੇ ਨਾਲ ਉਹ ਅਟੈਕ ਵੀ ਕਰਦੇ ਨੇ। ਸੋ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਖਾਣ ਪੀਣ ਦਾ ਸਮਾਨ ਨਾ ਇੱਥੇ ਸੁੱਟੋ ਤੇ ਮੋਸਟਲੀ ਅਵੋਇਡ ਹੀ ਕਰੋ ਐਵੇਂ ਜਗ੍ਹਾ ਤੇ ਲੈ ਕੇ ਜਾਣਾ, ਤਾਂ ਕਿ ਕਿਉਂਕਿ ਇਹ ਖਤਰਨਾਕ ਹੋ ਸਕਦਾ ਹੈ ਨੈਕਸਟ ਕੈਂਡੀਡੇਟ ਵਾਸਤੇ, ਨੈਕਸਟ ਪਰਸਨ ਵਾਸਤੇ, ਨੈਕਸਟ ਵਿਜ਼ਟਰ ਵਾਸਤੇ। ਸੋ that's why ਆ ਗੱਲਬਾਤ ਸੀ। ਸੋ ਹੁਣ ਆਪਾਂ ਜਾਂਦੇ ਹਾਂ ਅੱਗੇ ਤੇ ਅੱਗੇ ਤਾਂ ਵੇਖਦੇ ਹਾਂ ਕੀ ਮਾਹੌਲ ਹੈਗਾ। ਬਾਰਿਸ਼ ਹੌਲੀ ਹੌਲੀ ਹੁੰਦੀ ਏ। ਬਾਰਿਸ਼ ਤੇ ਜਦੋਂ ਇੱਥੇ ਗਏ ਉਦੋਂ ਦੀ ਹੁੰਦੀ ਏ। ਸੋ ਅੱਗੇ ਦਾ ਵੇਖਦੇ ਹਾਂ ਕੀ ਮਾਹੌਲ ਏ ਤੇ ਮਿਲਦੇ ਹਾਂ ਫਿਰ ਆਪਾਂ। ਸੋ ਮਿੱਤਰੋ, ਆਪਾਂ ਪਹੁੰਚ ਗਏ ਆ ਹੋਟਲ ਦੇ ਵਿੱਚ ਤੇ ਬੰਦੇ ਆਪਾਂ ਨੂੰ ਮਿਲ ਗਏ ਨੇ ਆਪਣੇ ਨਾਲ ਦੇ। ਆਹ ਬੰਦੇ ਆਪਣੇ ਬਹਿ ਗਏ ਨੇ ਵਿੱਚ ਹੁਣ ਤੇ ਹੋਟਲ ਬੜਾ ਸ਼ਾਨਦਾਰ ਹੈ। ਇਹਦਾ ਆਪਾਂ ਨੂੰ ਸਵੇਰੇ ਪੂਰਾ ਸ਼ਡਿਊਲ ਵਿਖਾਵਾਂਗੇ, ਬਟ ਹੁਣ ਤੇ ਥੱਕੇ ਹੋਏ ਆ। ਸੋ ਛੇਤੀ ਛੇਤੀ ਆਪਣਾ ਕਰਕੇ ਤੇ ਫਿਰ ਅੱਗੇ ਰੈਸਟ ਕਰਨੇ ਆ। ਸਵੇਰੇ ਵਿਖਾਵਾਂਗੇ ਤੁਹਾਨੂੰ ਪੂਰਾ ਹੋਟਲ ਦਾ।